ਲੋਕ ਗੀਤ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਜੀਵਨ ਦੀ ਸਮੁੱਚੀ ਤਸਵੀਰ ਨੂੰ ਪੇਸ਼ ਕਰਦੇ ਹਨ। ਇਹਨਾਂ ਗੀਤਾਂ ਦੇ ਵੱਖ-ਵੱਖ ਰੰਗ ਪੰਜਾਬੀ ਜੀਵਨ ਨੂੰ ਆਪਣੇ ਵਿੱਚ ਸਮੋਈ ਰੱਖਦੇ ਹਨ। ਇਹਨਾਂ ਗੀਤਾਂ ਦੇ ਰਚਨਾਹਾਰ ਬਾਰੇ ਪਤਾ ਨਹੀਂ ਹੁੰਦਾ, ਪਰ ਇਹ ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਪਹੁੰਚਦੇ ਨੇ ਤੇ ਪੰਜਾਬੀ ਜੀਵਨ ਦੇ ਪੁਰਾਤਨ ਰੂਪ ਨੂੰ ਦ੍ਰਿਸ਼ਟੀਮਾਨ ਕਰਦੇ ਹਨ। ਅੱਜ ਮੈਂ ਤੁਹਾਨੂੰ ਲੋਕ ਗੀਤਾਂ ਦੀ ਇੱਕ ਹਰਮਨ ਪਿਆਰੀ ਵੰਨਗੀ ਛੰਦ ਬਾਰੇ ਦੱਸਣ ਜਾ ਰਹੀ ਹਾਂ। ਪੰਜਾਬ ਵਿੱਚ ਜਦੋਂ ਆਨੰਦ ਕਾਰਜ ਜਾਂ ਲਾਵਾਂ ਦੀ ਰਸਮ ਹੋ ਜਾਂਦੀ, ਤਾਂ ਉਸ ਤੋਂ ਬਾਅਦ ਲਾੜੇ ਦੇ ਸਹੁਰੇ ਘਰ ਵਾਲੇ ਤੇ ਉਸਦੇ ਪਰਿਵਾਰ ਦੇ ਜੀ ਕੁਝ ਰਸਮਾਂ ਕਰਦੇ। ਲੜਕਾ ਪਹਿਲਾਂ ਹੀ ਆਪਣੇ ਵਿਆਹ ਤੋਂ ਆਪਣੇ ਪਰਿਵਾਰ ਵਾਲਿਆਂ ਤੋਂ ਜਾਂ ਆਪਣੇ ਦੋਸਤਾਂ ਕੋਲ ਛੰਦ ਸਿੱਖਦਾ, ਕਿਉਂਕਿ ਉਹ ਸਹੁਰੇ ਘਰ ਵਿੱਚ ਜਾ ਕੇ ਆਪਣੀਆਂ ਸਾਲੀਆਂ ਕੋਲੋਂ ਸ਼ਰਮਿੰਦਗੀ ਨਹੀਂ ਸੀ ਲੈਣਾ ਚਾਹੁੰਦਾ। ਪਹਿਲੇ ਸਮੇਂ ਵਿੱਚ ਇਹ ਰਿਵਾਜ ਸੀ ਕਿ ਲੜਕੀ ਦਾ ਸਾਰਾ ਦਾਜ, ਜੋ ਵੀ ਉਸਨੇ ਕੱਢਿਆ ਪਰੋਇਆ ਹੁੰਦਾ ਸੀ ਜਾਂ ਜੋ ਕੁਝ ਉਹਦੇ ਮਾਪਿਆਂ ਨੇ ਉਸਨੂੰ ਦਿੱਤਾ, ਕੋਈ ਵੀ ਕੱਪੜੇ ਜਾਂ ਬਿਸਤਰੇ, ਉਹਨਾਂ ਸਾਰਿਆਂ ਦਾ ਦਾਜ ਵਖਾਲਾ ਪਾਇਆ ਜਾਂਦਾ ਸੀ ਤੇ ਉਸਦੀ ਨਾਨਕੀ ਛੱਕ ਦਾ ਵੀ ਵਖਾਲਾ ਪਾਇਆ ਜਾਂਦਾ ਸੀ, ਜਿਸ ਨੂੰ ਕਿ ਲੜਕੇ ਦੇ ਨਾਲ ਆਏ ਕੁਝ ਜਾਂਝੀ ਤੇ ਕੁਝ ਰਿਸ਼ਤੇਦਾਰ ਜਾਂ ਪਿੰਡ ਦੇ ਲੋਕ ਵੇਖਣ ਆਉਂਦੇ ਸੀ। ਉੱਥੇ ਹੀ ਇੱਕ ਵਿਛੇ ਹੋਏ ਮੰਜੇ ਤੇ ਲਾੜੇ ਨੂੰ ਬਿਠਾ ਲਿਆ ਜਾਂਦਾ ਸੀ ਤੇ ਉਸ ਦੀਆਂ ਸਾਲੀਆਂ ਉਸ ਦੇ ਚਾਰ ਚੁਫੇਰੇ ਖੜੀਆਂ ਹੋ ਜਾਂਦੀਆਂ ਸੀ ਤੇ ਉਸ ਨੂੰ ਛੰਦ ਸੁਣਾਉਣ ਵਾਸਤੇ ਕਹਿੰਦੀਆਂ। ਲਾੜਾ ਆਨਾਕਾਨੀ ਵੀ ਕਰਦਾ, ਪਰ ਉਹ ਪਿੱਛੇ ਪੈ ਜਾਂਦੀਆਂ ਤੇ ਕਹਿੰਦੀਆਂ ਕਿ ਸਾਨੂੰ ਛੰਦ ਸੁਣਾਣੇ ਪੈਣੇ। ਕੁਝ ਇੱਕ ਲਾੜੇ ਬੜੇ ਸ਼ਰਮੀਲੇ ਹੁੰਦੇ, ਉਹ ਨਹੀਂ ਸੀ ਸੁਣਾ ਸਕਦੇ।
ਤੇ ਕੁਝ ਲਾੜੇ ਭੁੱਲ ਜਾਂਦੇ, ਪਰ ਕੁਝ ਐਸੇ ਹੁੰਦੇ ਕਿ ਜਿਹੜੇ ਪਹਿਲਾਂ ਹੀ ਇਹ ਸੋਚ ਕੇ ਆਉਂਦੇ ਕਿ ਅਸਾਂ ਜਿੱਤ ਕੇ ਹੀ ਆਉਣਾ ਹੈ। ਸੋ ਜਦੋਂ ਲਾ- ਉਹਨਾਂ ਦੀਆਂ ਸਾਲੀਆਂ ਉਸ ਨੂੰ ਛੰਦ ਸੁਣਾਉਣ ਵਾਸਤੇ ਕਹਿੰਦੀਆਂ ਤਾਂ ਉਹ ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਥਾਲੀ, ਹੋਰ ਛੰਦ ਮੈਂ ਤਾਂ ਸੁਣਾਵਾਂ ਜੇ ਹੱਥ ਜੋੜੇ ਸਾਲੀ। ਤੇ ਸਾਲੀਆਂ ਜਾਣ ਕੇ ਹੱਸਦੀਆਂ ਹੋਈਆਂ ਹੱਥ ਜੋੜ ਕੇ ਖੜੀਆਂ ਹੋ ਜਾਂਦੀਆਂ। ਤੇ ਫਿਰ ਲਾੜਾ ਛੰਦ ਸੁਣਾਉਂਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਥਾਲੀਆਂ, ਸੋਨੇ ਦਾ ਮੈਂ ਮਹਿਲ ਚਣਾਵਾਂ, ਵਿੱਚ ਬਿਠਾਵਾਂ ਸਾਲੀਆਂ। ਇਸ ਤਰ੍ਹਾਂ ਫੇਰ ਉਹ ਕਹਿੰਦਾ ਮੈਂ ਹੋਰ ਛੰਦ ਨਹੀਂ ਸੁਣਾਣਾ। ਤੇ ਉਹ ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਟਹਿਣਾ, ਦੂਆ ਛੰਦ ਮੈਂ ਤਾਂ ਸੁਣਾਵਾਂ ਜੇ ਸਹੁਰਾ ਪਾਵੇ ਗਹਿਣਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਗਹਿਣਾ, ਇੱਕ ਨੂੰ ਤਾਂ ਅਸੀਂ ਲੈ ਹੀ ਚੱਲੇ, ਇੱਕ ਸਾਕ ਹੋਰ ਲੈਣਾ। ਫੇਰ ਉਹ ਆਪਣੇ ਸੱਸ ਸਹੁਰੇ ਦੇ ਸਤਿਕਾਰ ਦੇ ਵਿੱਚ ਵੀ ਛੰਦ ਸੁਣਾਉਂਦਾ ਕਿ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਬਰੂਟੀ, ਸਹੁਰਾ ਫੁੱਲ ਗੁਲਾਬ ਦਾ, ਸੱਸ ਚੰਬੇ ਦੀ ਬੂਟੀ। ਫੇਰ ਆਪਣੇ ਤੇ ਨਵੀਂ ਵਿਆਹੀ ਬਾਰੇ ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਤੀਰ, ਮੈਂ ਸਾਂ ਰਾਂਝਾ ਜੱਟ ਅੱਗੇ, ਮਿਲ ਗਈ ਮੈਨੂੰ ਹੀਰ। ਫੇਰ ਮੁੰਡਾ ਕਾਹਲਾ ਪੈ ਜਾਂਦਾ ਹੈ ਤੇ ਉੱਠਣ ਲੱਗਦਾ ਹੈ, ਪਰ ਕਹਿੰਦਾ ਹੈ ਕਿ ਮੈਂ ਹੋਰ ਛੰਦ ਨਹੀਂ ਸੁਣਾਉਣਾ। ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਗਹਿਣਾ, ਛੇਤੀ ਛੇਤੀ ਟੋਰੋ ਕੁੜੀ ਨੂੰ, ਹੋਰ ਨਹੀਂ ਮੈਂ ਬਹਿਣਾ। ਸਾਲੀਆਂ ਫੇਰ ਉਸਦੀ ਬਾਂਹ ਫੜ ਕੇ ਉਸਨੂੰ ਬਿਠਾ ਲੈਂਦੀਆਂ ਤੇ ਉਹਨੂੰ ਫੇਰ ਛੰਦ ਸੁਣਾਉਣ ਵਾਸਤੇ ਕਹਿੰਦੀਆਂ। ਉਹ ਫੇਰ ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਡੋਲਣਾ, ਬਾਪੂ ਜੀ ਨੇ ਆਖਿਆ ਸੀ ਕਿ ਬਹੁਤਾ ਨਹੀਂ ਬੋਲਣਾ। ਤੇ ਫੇਰ ਉਹ ਪਿੱਛਾ ਛੁਡਾਉਣ ਵਾਸਤੇ ਇੱਕ ਛੰਦ ਹੋਰ ਸੁਣਾ ਦਿੰਦਾ। ਕਹਿੰਦਾ, ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਹੀਰਾ, ਧੀ ਤੁਹਾਡੀ ਏਦਾਂ ਰੱਖਸਾਂ ਜਿਉਂ ਮੁੰਦਰੀ ਵਿੱਚ ਹੀਰਾ। ਇਸ ਤਰ੍ਹਾਂ ਲਾੜਾ ਸਾਲੀਆਂ ਕੋਲੋਂ ਹਾਰਦਾ ਨਹੀਂ ਤੇ ਜਿੱਤ ਜਾਂਦਾ।
ਤੇ ਉਸ ਤੋਂ ਬਾਅਦ ਹੋਰ ਵੀ ਕਈ ਛੰਦ ਨੇ ਜਿਹੜੇ ਕਿ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਸੁਣਾਵਾਂਗੀ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।